ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅੱਜ ਬਾਈ ਜੀ ਇੱਕ ਤਾਜ਼ੀ ਵੈੜ ਸੂਈ ਹੈ ਜੀ, ਮਗਰ ਬਹੁਤ ਸੋਹਣੀ ਟੌਪ ਕਲਾਸ ਗੁਲਾਬੀ ਨਾਸ ਵਾਲੀ ਵੱਛੀ ਨੂੰ ਜਨਮ ਦਿੱਤਾ ਜੀ ਤੇ ਪੂਰੇ ਵੱਡੇ ਕੱਦ ਕਾਠ ਵਾਲੀ ਵੈੜ ਆ ਜੀ। ਤੋਰੀਂ ਸਿਰੇ ਪਰਾਂ। ਚੈੱਕ ਕਰੋ ਬਾਈ ਜੀ ਹਵਾਨਾ, ਕਰਮ ਵਾਲੀ ਨੇ ਜਿੰਨਾ ਪਿੱਛੇ ਹਵਾਨਾ ਓਨਾ ਅੱਗੇ ਤਿਆਰ ਕੀਤਾ ਜੀ। ਮੋੜ ਲਾ। ਬਿਲਕੁਲ ਤਾਜ਼ੀ ਸੂਈ ਹੈ ਜੀ, ਵੀ ਜੇਰ ਪੈਣ ਵਾਲੀ ਹੈ, ਮਗਰ ਵੱਛੀ ਨੇ ਜਨਮ ਦਿੱਤਾ ਜੀ। ਬਹੁਤ ਜ਼ਿਆਦਾ ਸੋਹਣੀ ਵੱਛੀ ਹੈ ਜੀ। 20 ਲੀਟਰ ਦੁੱਧ ਪਾ ਦੇਣਾ ਵੀਰੇ ਵੱਛੀ ਨੂੰ ਹੁਣ। ਹੱਥੀਂ ਚੋਈ ਵਾਲਾ ਮੁੱਠੀ ਮੁੱਠੀ ਦਾ ਥਣ ਆ ਜੀ, ਬਹੁਤ ਸੋਹਣਾ ਲੈ ਜਾਂਦਾ।